ਮੇਰੇ ਨਾਲੋਂ ਵੱਧ ਮੇਰੀ ਬੇਟੀ ਨੂੰ ਪਤਾ ਤੇ ਉਹ ਤਿੰਨਾਂ ਦਾ ਪਾਊਡਰ ਬਣਾਇਆ ਸੀਗਾ। ਆਪਾਂ ਐ ਲਾ ਕੇ ਦੇਖਾਂਗੇ ਵੀ ਤਾਰ ਬਣਦੀ ਆ। ਪਹਿਲਾਂ ਮੇਰੇ ਤੋਂ ਸਿੱਖੂਗਾ, ਫਿਰ ਉੱਥੇ ਜਾ ਕੇ ਬਣਾਊਗਾ।
ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਆ Dilpreet kaur vlogs ਦੇ ਵਿੱਚ। ਅੱਜ ਦੇ ਵਲੌਗ ਵਿੱਚ ਆਪਾਂ ਦੱਸਾਂਗੇ ਬਹੁਤ ਹੀ ਸਵਾਦ ਚਟਪਟੇ ਬਣਨ ਵਾਲੀ ਨਿੰਬੂਆਂ ਦੀ ਚਟਨੀ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਈ ਆ। ਹਾਜ਼ਮੇ ਲਈ ਬਹੁਤ ਹੀ ਵਧੀਆ ਵਾ। ਇਹਨੂੰ ਆਪਾਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ, ਜਿਵੇਂ ਆਪਣੇ ਘਰੇ ਕੋਈ ਸਬਜ਼ੀ ਵਗੈਰਾ ਨਹੀਂ ਬਣੀ ਤਾਂ ਆਪਾਂ ਸਿਰਫ ਚਟਨੀ ਖਾ ਸਕਦੇ ਹਾਂ। ਜਿਵੇਂ ਆਪਾਂ ਚਿੱਬੜਾਂ ਦੀ ਚਟਨੀ ਵਗੈਰਾ ਖਾਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਨਿੰਬੂ ਦੀ ਚਟਨੀ ਖਾਂਦੇ ਹਾਂ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਹਦੀ ਰੈਸਪੀ ਬਾਰੇ ਦੱਸਦੇ ਹਾਂ। ਚਲੋ ਜੀ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਹੁਣ ਆਪਾਂ ਰੈਸਪੀ ਨੂੰ ਸ਼ੇਅਰ ਕਰਦੇ ਹਾਂ।
ਇਹ ਆਪਣੇ ਘਰ ਦੇ ਨਿੰਬੂ ਆ ਤੇ ਆਪਾਂ ਪਹਿਲਾਂ ਅਚਾਰ ਪਾ ਕੇ, ਇੱਥੇ ਸਾਡੇ ਮੇਲਾ ਲੱਗਦਾ ਬਾਬੇ ਦਾ, ਪੀਰ ਪੀਰਾਂ ਦਾ, ਆਪਾਂ ਉੱਥੇ ਭੇਜਤੇ ਤੇ ਖੁਸ਼ਕ ਨਿੰਬੂ ਆਪਾਂ ਰੱਖ ਲਏ ਸੀ ਤੇ ਹਜੇ ਹੋਰ ਵੀ ਲੱਗੇ ਹੋਏ ਆ। ਤੇ ਆਪਾਂ ਫਿਰ ਸਾਡੇ ਅਚਾਰ ਤਾਂ ਕੋਈ ਖਾਂਦਾ ਨਹੀਂ ਤੇ ਚਟਣੀ ਬਣਾ ਕੇ ਦੇਖਦੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਨਿੰਬੂਆਂ 'ਚ ਬਿਲਕੁਲ ਵੀ ਗਿਟਕ ਹੈ ਨਹੀਂ ਗੀ, ਕਿਸੇ ਕਿਸੇ ਦੇ ਵਿੱਚ ਹੀ ਆ, ਅਦਰਵਾਈਜ਼ ਨਹੀਂ ਕਿਸੇ 'ਚ ਵੀ ਕੋਈ ਇਹਦਾ ਨਿੰਬੂਆਂ ਦਾ ਦਾਣਾ ਹੈ ਨਹੀਂ ਗਾ ਤੇ ਨਾ ਹੀ ਸਾਨੂੰ ਲੋੜ ਪੈਣੀ ਕੱਢਣ ਦੀ। ਇਹ ਪਤਾ ਨਹੀਂ ਕਾਹਦੇ ਲਈ, ਇਹਨਾਂ 'ਚ ਵੀ ਹੈ ਨਹੀਂ, ਕਿਸੇ 'ਚ ਵੀ ਹੈ ਨਹੀਂ, ਤੇ ਇਸ ਲਈ ਆਪਾਂ ਆਰਾਮ ਨਾਲ ਕੱਟ ਸਕਦੇ ਹਾਂ। ਜੇ ਦਾਣਾ ਹੋਇਆ ਤਾਂ ਉਹ ਕੜੱਤਣ 'ਚ ਹੋਊਗਾ, ਇਸ ਲਈ ਉਹਨੂੰ ਕੱਢ ਦਿਓ, ਪਰ ਸਾਡੇ ਹੈ ਨਹੀਂ ਗੇ ਨਿੰਬੂਆਂ ਦੇ ਵਿੱਚ ਦਾਣੇ। ਵੇਖੋ, ਨਿੰਬੂ ਹੈ ਨਹੀਂ, ਜਮਾਂ ਵੀ ਹੈ ਨਹੀਂ ਵਿੱਚ, ਇਸ ਲਈ ਸਾਨੂੰ ਲੋੜ ਨਹੀਂ। ਕਦੇ ਕੋਈ ਕੋਈ ਵਿੱਚ ਵਿੱਚ ਹੋਊਗਾ, ਉਹ ਤੁਸੀਂ ਕੱਢ ਸਕਦੇ ਹੋ ਵੀ। ਇਹਦੇ ਆਪਾਂ ਐਂ ਛੋਟੇ ਛੋਟੇ ਪੀਸ ਕੱਟ ਲੈਣੇ ਤੇ ਇਹ ਤੁਸੀਂ ਨਾ ਇਹਦਾ ਤੁਸੀਂ ਦੋ ਕੰਮ ਵੀ ਕਰ ਸਕਦੇ, ਚਟਣੀ ਵੀ ਬਣਾ ਸਕਦੇ ਹੋ ਤੇ ਇਹਦਾ ਤੁਸੀਂ ਪਹਿਲਾਂ ਵੱਡੇ ਦਾ ਥੋੜ੍ਹਾ ਜਿਹਾ ਰਸ ਕੱਢ ਲਓ ਤੇ ਰਸ ਨੂੰ ਫਰਿੱਜ 'ਚ ਜਮ੍ਹਾਂ ਕਰ ਲਓ। ਜਿੰਨਾ ਰਸ ਉਦੋਂ ਦੁੱਗਣੀ ਖੰਡ ਪਾ ਕੇ ਤੁਸੀਂ ਬਣਾ ਸਕਦੇ ਤੇ ਜਦੋਂ ਤੁਹਾਡਾ ਜੀਅ ਕਰਦਾ ਨਿੰਬੂ ਪਾਣੀ ਪੀ ਸਕਦੇ ਹੋ। ਇਹ ਦੋ ਕੰਮ ਕਰ ਸਕਦੇ ਆਪਾਂ ਨੂੰ, ਚਟਣੀ ਵੀ ਬਣ ਜੂ ਤੇ ਇਹ 'ਚ ਥੋੜ੍ਹਾ ਜਿਹਾ ਰਸ ਕੱਢ ਕੇ ਆਪਾਂ ਉਹ ਵੀ ਕਰ ਸਕਦੇ ਹਾਂ, ਨਿੰਬੂ ਪਾਣੀ ਲਈ ਤਿਆਰ ਕਰ ਸਕਦੇ ਹਾਂ ਮਿਸ਼ਰਣ। ਲੈ ਆਹ ਦੇਖੋ, ਇਹਦੇ 'ਚ ਵੀ ਨਿੰਬੂ ਜਮਾਂ, ਸਾਡੇ ਨਿੰਬੂਆਂ 'ਚ ਬੀ ਹੈ ਨਹੀਂ ਦਿਸਣਗੇ। ਪਹਿਲਾਂ ਮੈਨੂੰ ਪਤਾ ਨਹੀਂ ਸੀ, ਫੋਨ ਫੋਨ ਦੀ ਹਜੇ ਇੰਨੀ ਨੌਲੇਜ ਹੈ ਨਹੀਂ। ਮੇਰੇ ਨਾਲੋਂ ਵੱਧ ਮੇਰੀ ਬੇਟੀ ਨੂੰ ਪਤਾ ਤੇ ਉਹ ਠੀਕ ਕਰਕੇ ਗਈ। ਪਹਿਲਾਂ ਮੈਂ ਤਾਂ ਐਵੇਂ ਦਿਖਾਈ ਗਈ। ਤੇ ਕੜਾਹੀ ਜਮਾਂ ਸੁੱਕੀ ਰੱਖਣੀ ਆ ਵੀ ਇਹ ਨਾ ਹੋਵੇ ਵੀ ਗਿੱਲੀ ਦੇ ਵਿੱਚ ਹੀ ਆ ਪਾ ਤੇ। ਦੋ ਕਿਲੋ ਨਿੰਬੂ ਆ ਤੇ ਨਿੰਬੂਆਂ ਨੂੰ ਆਪਾਂ ਇਹਦੇ 'ਚ ਪਾਉਂਦੇ ਆ।
ਆਪਾਂ ਨੂੰ ਦੱਸਦੇ ਹਾਂ ਤੁਹਾਨੂੰ ਕੀ ਕੀ ਚਾਹੀਦਾ। ਸੌਂਫ, ਜਮੈਣ, ਜੀਰਾ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ, ਤੇ ਕਾਲਾ ਨੂਣ ਤੇ ਕਾਲੀ ਮਿਰਚ, ਤੇ ਇੱਧਰ ਆਪਣੇ ਜਿਹੜੇ ਨਾਰਮਲ ਮਸਾਲੇ ਹੁੰਦੇ, ਨੂਣ, ਮਿਰਚ, ਹਲਦੀ, ਇਹ ਪਾ ਪਾ ਦੇਣੇ ਆਪਾਂ। ਤੇ ਖੰਡ ਆਪਾਂ ਜਿਵੇਂ ਦੋ ਕਿੱਲੋ ਆ, ਤੇ ਖੰਡ ਜੇ ਤੁਸੀਂ ਤੁਹਾਨੂੰ ਮਿੱਠਾ ਪਸੰਦ ਆ ਤਾਂ ਤਾਂ ਤੁਸੀਂ ਪਾ ਵੱਧ ਪਾ ਸਕਦੇ ਹੋ, ਨਹੀਂ ਤਾਂ ਨਾਰਮਲ ਖੰਡ ਆ। ਹੁਣ ਇਹ 'ਚ ਖੰਡ ਦੋ ਕਿੱਲੋ ਖੰਡ ਪਊਗੀ। ਤੇ
ਆਪਾਂ ਜੀ ਗ੍ਰੈਂਡ ਕਰ ਲਿਆ ਵਾ, ਤੁਸੀਂ ਦੇਖ ਲਓ ਇਹਦੀ ਇੰਨਾ ਆਪਾਂ ਗ੍ਰੈਂਡ ਕਰਨਾ ਵਾ, ਬਹੁਤ ਜ਼ਿਆਦਾ ਪਾਊਡਰ ਨਹੀਂ ਬਣਾਇਆ, ਦਰਦਰਾ ਪੀਸਿਆ ਇਹਨੂੰ ਆਪਾਂ। ਤੇ ਇੱਧਰਲੀ ਸਾਈਡ ਆਪਣਾ ਜਿਹੜਾ ਬੈਟਰ ਆ ਉਹ ਰੈਡੀ ਹੋ ਰਿਹਾ ਵਾ।
ਤੇ ਹਾਜ਼ਮੇ ਲਈ ਵੀ ਬਹੁਤ ਵਧੀਆ ਹੁੰਦਾ ਵਾ ਹੂੰ ਇਹ ਚਟਣੀ, ਕਿਉਂ ਇਹ 'ਚ ਸਾਰਾ ਸੌਂਫ, ਜਮੈਣ, ਜੀਰਾ ਪੈ ਜਾਣਾ ਇਸ ਲਈ, ਤੇ ਨਿੰਬੂ ਦੀ ਵੀ ਹਾਜ ਮਤਲਬ ਤੁਸੀਂ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ, ਇਹਦੇ ਨਾਲ ਤੁਹਾਡਾ ਹਾਜ਼ਮਾ ਵਧੀਆ ਰਹੂਗਾ।
ਨਿੰਬੂ। ਹਾਂਜੀ,
ਜ਼ਿਆਦਾ ਨਹੀਂ ਪਾਉਣਾ ਜੀ ਆਪਾਂ, ਬਸ
ਆ ਗਿਆ ਸਕੂਲ ਦਾ।
ਮੈਂ ਨਹੀਂ ਤਾਂ ਆਉਂਦਾ।
ਹੌਲੀ ਹੌਲੀ ਕੰਮ ਕਰੋ।
ਦੋ ਕੌਲੇ ਪਾਏ ਆਪਾਂ, ਮਿੱਠਾ ਘੱਟ ਹੀ ਰੱਖਣਾ ਵਾ ਆਪਾਂ, ਬਾਹਲੀ ਨਹੀਂ ਚਾਹਣੀ ਬਣਾਉਣੀ, ਤਾਂ ਕਰਕੇ ਦੋ ਕੌਲੇ ਖੰਡ ਦੇ ਪਾਏ ਆ, ਦੋ ਕਿੱਲੋ ਦੋ ਕਿੱਲੋ ਨਿੰਬੂਆਂ ਦੇ ਵਿੱਚ ਦੋ ਕਿੱਲੋ ਪਾਣੀ।
ਆਹ ਕੌਲੇ ਲਿੱਤੇ ਸੀ ਆਪਾਂ।
ਇਹਦਾ ਡੈਡੀ ਵੀ ਦੇਖਦਾ ਵਾ ਵੀ ਕਿਵੇਂ ਬਣਦਾ, ਫਿਰ ਇਹਨੇ ਇੱਥੇ ਬਾਬੇ ਦੇ ਜਾ ਕੇ ਇਹਨੇ ਚਟਨੀ ਬਣਾਉਣੀ, ਨਿੰਬੂ ਲੈ ਜਾਊਗਾ ਇੱਥੋਂ, ਪਹਿਲਾਂ ਮੈਥੋਂ ਸਿੱਖੂਗਾ, ਫਿਰ ਉੱਥੇ ਜਾ ਕੇ ਬਣਾਊਗਾ।
ਬਣਾ ਨਿੰਬੂ ਬਣਾ ਲਈ,
ਹੂੰ
ਖੋਰਨਾ ਪਹਿਲਾਂ ਚੰਗੀ ਤਰ੍ਹਾਂ।
ਬਣਾ ਬਣਾ ਕੇ ਬਾਅਦ ਚ ਦਿਖਾ ਦੂੰ ਕਿਵੇਂ ਕਿਵੇਂ ਬਣਦੀ ਹੈ।
ਹੂੰ ਸਫੇਦ ਨਮਕ, ਕਾਲ ਮਿਰਚ, ਲਾਲ ਮਿਰਚ, ਤੇ ਆ ਜਿਹੜਾ ਆਪਾਂ ਤਿੰਨਾਂ ਦਾ ਪਾਊਡਰ ਬਣਾਇਆ ਸੀਗਾ, ਸੌਂਫ, ਜਮੈਣ, ਜੀਰੇ ਦਾ, ਇਹ ਗ੍ਰਾਈਂਡ ਕਰਕੇ ਦਰੜ ਜਿਹਾ ਕਰਤਾ। ਆ ਦੇਗੀ ਮਿਰਚ, ਇਹਦੇ ਨਾਲ ਰੰਗ ਬਣ ਜੂਗਾ ਵਧੀਆ। ਤੇ ਇੱਕ ਆਹ ਸੇਧਾ ਨਮਕ ਹੈਗਾ, ਕਾਲਾ ਨਮਕ, ਆਹ ਕਾਲੀ ਮਿਰਚ। ਤੇ ਆਪਾਂ ਇੰਨਾ ਕੁਛ ਪਾਉਣਾ, ਬਾਹਲਾ ਕੁਛ ਨਹੀਂ ਪਾਉਣਾ। ਤੇ ਹੁਣ ਆਪਾਂ ਸਾਰਾ ਕੁਛ ਇਹਦੇ 'ਚ ਮਿਕਸ ਕਰ ਦੇਣਾ।
ਕਲਰ ਕਿੰਨਾ ਚੇਂਜ ਹੋ ਗਿਆ ਨਾ ਸਾਰੇ ਕੁਝ ਪਾ ਕੇ।
ਹੂੰ।
ਬਸ ਇਹਨਾਂ ਨੂੰ ਰਝਾ ਰਝਾ ਕੇ ਗਾੜਾ ਕਰ ਦੇਣਾ। ਕਿੰਨੇ ਟਾਈਮ ਲਈ ਪਕਾਉਣਾ ਹੁਣ ਇਹਨੂੰ?
ਇਹ ਆਪਾਂ ਉਦੋਂ ਤੱਕ ਪਕਾਉਣਾ, ਜਿਵੇਂ ਆਪਾਂ ਐ ਲਾ ਕੇ ਦੇਖਾਂਗੇ ਵੀ ਤਾਰ ਬਣਦੀ ਹੈ। ਹਜੇ ਬਣਦੀ ਨਹੀਂ ਇਹਦੀ, ਜਦੋਂ ਬਣਨ ਲੱਗ ਗਈ ਫਿਰ ਆਪਾਂ ਬੰਦ ਕਰ ਦਾਂਗੇ। ਆਪਾਂ ਦੇਖਦੇ ਹਾਂ ਤਾਰ ਬਣ ਗਿਆ ਤੇ ਬਣਦੀ ਆ।
ਬਣ ਕੇ ਟੁੱਟਦੀ ਆ ਜੇ ਪਰ ਥੋੜੀ ਜੀ।
ਨਹੀਂ
ਇਹਨੂੰ ਹਜੇ ਥੋੜ੍ਹਾ ਕੁ ਟਾਈਮ ਹੋਰ ਮੈਂ ਕਹਿੰਦੀ ਹਾਂ ਮੰਮੀ ਕਰਾ ਲਓ, ਰਝਾ ਲਓ।
ਨਹੀਂ ਨਹੀਂ, ਬਸ ਬਹੁਤ ਆ।
ਨਹੀਂ, ਦੋ ਕੁ ਮਿੰਟ ਅੰਮਾ ਪਲੀਜ਼।
ਨਾ, ਉਹ ਫਿਰ ਛਿੱਟੇ ਬਾਹਲੇ ਆ।
ਲੋ ਜੀ, ਆਪਣੀ ਜਿਹੜੀ ਚਟਨੀ ਆ ਬਣ ਕੇ ਤਿਆਰ ਆ।
ਤੇ ਆਪਾਂ ਨੂੰ ਹੌਲੀ ਕਿਤੇ ਮੈਂ ਇੱਧਰ ਸ਼ਿਫਟ ਕਰ ਲਾਂਗੇ।
ਤਾਂ ਕਿ ਛਿੱਟੇ ਨਾ ਪੈਣ। ਛਿੱਟੇ ਜੇ ਪੈਂਦੇ ਆ ਨਾ, ਮਾਸ ਮੱਚ ਜਾਂਦਾ।
ਇਹ ਨਾ ਸਵੇਰ ਤੱਕ ਗਾੜੀ ਹੋ ਜਾਣੀ, ਫਿਰ ਤੁਹਾਨੂੰ ਉਦੋਂ ਦਿਖਾਵਾਂਗੇ।
ਲੋ ਜੀ, ਆਪਣੀ ਚਟਨੀ ਬਣ ਕੇ ਰੈਡੀ ਆ। ਬਹੁਤ ਹੀ ਟੇਸਟੀ ਤੇ ਸਵਾਦ ਚਟਨੀ ਬਣੀ ਆ। ਫਿਲਹਾਲ ਲਈ ਇਹ ਮਤਲਬ ਕਿ ਜ਼ਿਆਦਾ ਗਾੜੀ ਨਹੀਂ ਹੈਗੀ, ਜਦੋਂ ਆਪਾਂ ਸਵੇਰ ਤੱਕ ਦੇਖਾਂਗੇ ਤਾਂ ਇਹ ਜ਼ਿਆਦਾ ਗਾੜੀ ਹੋ ਜੂਗੀ। ਮਤਲਬ ਇਹਨੂੰ ਇੱਕ ਦਿਨ ਲਈ ਰੱਖਣਾ ਵਾ ਤੇ ਜਿੰਨਾ ਇਹਦਾ ਜਿਹੜਾ ਟੈਕ ਟੈਕਸਚਰ ਆ ਉਹ ਜ਼ਿਆਦਾ ਗਾੜਾ ਹੋ ਜੂਗਾ। ਤੇ ਆਪਣੀ ਜਿਹੜੀ ਚਟਨੀ ਆ ਇਹ ਆਪਾਂ ਪੂਰੀਆਂ ਨਾਲ ਖਾ ਸਕਦੇ ਹਾਂ, ਆਲੂ ਦੇ ਪਰੌਂਠੇ ਨਾਲ, ਜਾਂ ਕੋਈ ਦਾਲ ਸਬਜ਼ੀ ਨਾ ਬਣੀ ਹੋਵੇ, ਜਸਟ ਰੋਟੀਆਂ ਨਾਲ ਖਾ ਸਕਦੇ ਹਾਂ, ਪਰ ਜ਼ਿਆਦਾਤਰ ਇਹ ਪੂ ਪੂਰੀਆਂ ਦੇ ਨਾਲ ਜ਼ਿਆਦਾ ਸਵਾਦ ਲੱਗਦੀ ਆ। ਤੇ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਨੂੰ ਇਹ ਸਾਡੀ ਰੈਸਪੀ ਕਿਵੇਂ ਲੱਗੀ ਤੇ ਨੈਕਸਟ ਵਲੌਗ ਆਪਾਂ ਕਿਸ ਤੇ ਪਾਈਏ। ਤੇ ਆਈਂ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ, Dilpreet kaur vlogs ਨੂੰ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ। Thanks for watching, bye.
ਤੇ ਵੀ ਤੁਹਾਨੂੰ ਕਾਹਦੇ।
ਤੁਸੀਂ ਵੀ ਆਪਦੇ ਘਰੇ ਇਹੋ ਜਿਹੀ ਚਟਨੀ ਬਣਾਉਂਦੇ ਹੋ ਨਿੰਬੂਆਂ ਦੀ ਜਾਂ ਕੋਈ ਹੋਰ ਕਾਸੇ ਦੀ, ਕਿ ਤੁਹਾਨੂੰ ਮਤਲਬ ਤੁਸੀਂ ਕਾਹਦੇ ਨਾਲ ਜ਼ਿਆਦਾ ਖਾਣਾ ਪਸੰਦ ਕਰਦੇ ਹੋ, ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ।